ਤੇ ਜੇ ਹੜ੍ਹਾਂ ਦੀ ਗੱਲ ਕਰੀਏ ਤਾਂ ਇਹਦੇ ਨਾਲ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਇਆ, ਬੜਾ ਨੁਕਸਾਨ ਸਾਡਾ ਹੋਇਆ ਏ, ਬਹੁਤ ਜ਼ਿਆਦਾ ਨੁਕਸਾਨ ਹੋਇਆ ਏ। ਜਦੋਂ ਪਾਣੀ ਸਾਡੇ ਘਰਾਂ ਦੇ ਵਿੱਚ ਆ ਗਿਆ, ਸਾਡੇ ਘਰ ਦੀਆਂ ਜਿੰਨੀਆਂ ਵੀ ਫਰਨੀਚਰ ਦਾ ਸਮਾਨ ਸੀਗਾ ਉਹ ਸਾਰਾ ਹੀ ਨਸ਼ਟ ਹੋ ਗਿਆ ਆ। ਹੁਣ ਅਸੀਂ ਆਪਣੇ ਗਾਂਹ ਪੜ੍ਹਾਈਆਂ ਬਾਰੇ ਸੋਚੀਏ ਜਾਂ ਅਸੀਂ ਆਪਣੇ ਘਰ ਬਣਾਈਏ ਤੇ ਇਹ ਗੱਲ ਬੜੀ ਟੈਨਸ਼ਨ ਜਿਹੀ ਹੁੰਦੀ ਆ, ਵੇਂਹਦੇ ਜਦੋਂ ਆਪਣੇ ਘਰ ਵੱਲ ਤੇ ਬੜਾ ਦੁੱਖ ਲੱਗਦਾ ਵਾ। ਤੇ ਸਾਡੇ ਘਰਾਂ ਦੇ ਵਿੱਚ ਉਹ ਕੰਧਾਂ ਤੱਕ ਸੱਤ ਤੋਂ ਸਾਢੇ ਸੱਤ ਫੁੱਟ ਤੱਕ ਪਾਣੀ ਜਿਹੜਾ ਉਹ ਵੜ ਗਿਆ ਸੀ।
ਹਾਂਜੀ ਭੈਣ ਜੀ, ਇੱਥੇ ਜਿਹੜਾ ਹੜ੍ਹ ਆਇਆ ਤੇ ਉਹਦੇ ਵਿੱਚ ਤੁਹਾਡਾ ਕੀ ਕੀ ਪ੍ਰਭਾਵ ਪਿਆ, ਕੀ ਨੁਕਸਾਨ ਹੋਇਆ?
ਮੇਰਾ ਨਾਮ ਸੁਖਵਿੰਦਰ ਕੌਰ ਹੈ, ਵਾਈਫ ਆਫ ਕਵਲਪ੍ਰੀਤ ਸਿੰਘ, ਤੇ ਪਿੰਡ ਸਾਡਾ ਹੈਗਾ ਸ਼ਹਿਜਾਦਾ, ਇੱਧਰ ਡੇਰਿਆਂ ਲਾਗੇ ਅਸੀਂ ਰਹਿੰਦੇ ਆ, ਕਮਾਲਪੁਰ ਚੌਂਕੀ ਦਾ ਨਾਮ ਬੋਲਦਾ ਇੱਧਰ। ਤੇ ਜੇ ਹੜ੍ਹਾਂ ਦੀ ਗੱਲ ਕਰੀਏ ਤਾਂ ਇਹਦੇ ਨਾਲ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਇਆ, ਬੜਾ ਨੁਕਸਾਨ ਸਾਡਾ ਹੋਇਆ ਏ, ਬਹੁਤ ਜ਼ਿਆਦਾ ਨੁਕਸਾਨ ਹੋਇਆ ਏ। ਜਦੋਂ ਪਾਣੀ ਸਾਡੇ ਘਰਾਂ ਦੇ ਵਿੱਚ ਆ ਗਿਆ, ਸਾਡੇ ਘਰ ਦੀਆਂ ਜਿੰਨੀਆਂ ਵੀ ਫਰਨੀਚਰ ਦਾ ਸਮਾਨ ਸੀਗਾ ਉਹ ਸਾਰਾ ਹੀ ਨਸ਼ਟ ਹੋ ਗਿਆ ਆ, ਸਾਰਾ ਹੀ ਖਰਾਬ ਹੋ ਗਿਆ। ਤੇ ਜੋ ਵੀ ਆਪਣਾ ਫਰਿੱਜ ਵਗੈਰਾ ਜਾਂ ਲੀੜੇ ਧੋਣ ਵਾਲੀ ਮਸ਼ੀਨ ਸੀ ਉਹ ਵੀ ਸਾਰੀ ਖਰਾਬ ਹੋ ਗਈ, ਉਹ ਪਾਣੀ ਦੇ ਵਿੱਚ ਹੀ ਤੈਰਨ ਡੈ ਤੈ- ਇੰਨਾ ਜ਼ਿਆਦਾ ਜਿਹੜਾ ਪਾਣੀ ਸੀ ਇੰਨਾ ਜ਼ਿਆਦਾ ਹੋ ਗਿਆ, ਜਿਹੜੀ ਸਾਡੀ ਫਰਿੱਜ ਆ ਤੇ ਮਸ਼ੀਨ ਆ ਉਹ ਪਾਣੀ ਦੇ ਵਿੱਚ ਤੈ- ਤੈਰਦੀ ਪਈ ਸੀ। ਤੇ ਸਾਡੇ ਇਹਦੇ ਲਾਗੇ ਬੰਨੇ ਦੇ ਜਿਹਨਾਂ ਨੂੰ ਤੈਰਨਾ ਆਉਂਦਾ ਆ ਤੇ ਉਹਨਾਂ ਨੇ ਫਿਰ ਫੜ ਫੜ ਕੇ ਲਿਆਂਦੀ ਆ ਤੇ ਫਿਰ ਅੰਦਰ ਕਿਤੇ ਰੱਖੀਆਂ ਨੇ। ਤੇ ਸਾਡੇ ਘਰਾਂ ਵਿੱਚ ਉਹ ਕੰਧਾਂ ਤੱਕ ਸੱਤ ਤੋਂ ਸਾਢੇ ਸੱਤ ਫੁੱਟ ਤੱਕ ਪਾਣੀ ਜਿਹੜਾ ਉਹ ਵੜ ਗਿਆ ਸੀ। ਤੇ ਸਾਡੇ ਡੰਗਰਾਂ ਦਾ ਵੀ ਬੜਾ ਨੁਕਸਾਨ ਹੋਇਆ। ਇੱਕ ਸਾਡੀ ਨਿੱਕੀ ਜਿਹੀ ਵੱਛੀ ਸੀਗੀ, ਉਹ ਮਰ ਗਈ ਆ ਪਾਣੀ ਕਰਕੇ। ਤੇ ਸਾਡਾ ਬੋਲਦੇ ਆ, ਬੋਲਦ ਨੂੰ ਵੀ ਪਾਣੀ ਦੇ ਗੰਦੇ ਪਾਣੀ ਕਰਕੇ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਜਿਹੀਆਂ ਲੱਗੀਆਂ ਤੇ ਉਹ ਦਾਣਾ ਪੱਕਾ ਵੀ ਸਾਡਾ ਸਾਰਾ ਹੀ ਰੁੜ ਗਿਆ ਵਾ।
ਦਾਣਾ ਪੱਕਾ ਵੀ ਰੁੜ ਗਿਆ,
ਤੇ ਘਰ ਦੀਆਂ ਕੰਧਾਂ ਕੁੰਧਾਂ ਠੀਕ ਨੇ ਕਿ?
ਕੋਈ ਚੀਜ਼ ਨਹੀਂ ਬਚੀ।
ਨਹੀਂ, ਪਿੱਛੋਂ ਬਿਲਕੁਲ ਜਿਹੜਾ ਫਰਸ਼ ਆ ਸਾਡਾ ਉਹ ਤਾਂ ਬਿਲਕੁਲ ਥਾਂ ਦੀ ਥਾਂ ਚੱਲ ਗਿਆ ਵਾ।
ਉਹ ਬਹਿ ਗਈਆਂ ਨੇ ਤਾਂ ਥਾਂ ਹੀ ਚਲ ਗਿਆ।
ਤੇ ਜਿਹੜੀਆਂ ਆਹ ਰਸੋਈ ਦੀ ਸਾਹਮਣੇ ਕੰਧ ਆ ਤੇ ਵਿੱਚ ਤਰੇੜ ਪੈ ਗਈ ਆ, ਤੇ ਕਮਰਿਆਂ ਦੇ ਵਿੱਚ ਵੀ ਏਦਾਂ ਤਰੇੜਾਂ ਪੈ ਗਈਆਂ ਨੇ।
ਅੰਦਰਾਂ 'ਚ ਵੀ ਪੈ ਗਈ। ਡਿੱਗਣ ਵਾਲੇ ਨੇ ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣਾ।
ਅਸੀਂ ਡਰਦੇ ਮਾਰੇ ਆਪਣੇ ਅੰਦਰ ਕਮਰਿਆਂ ਦੇ ਵਿੱਚ ਨਹੀਂ ਉਹ ਜਾਣ ਡੇ ਤੇ ਨਾ ਹੀ ਸੌਂਦੇ ਆ ਤੇ ਨਾ ਹੀ ਇੱਥੇ ਉੱਥੇ ਹੀ ਬਹਿੰਦੇ ਆ ਵੀ ਕਿਤੇ ਬਾਲੇ ਵਾਲੀ ਛੱਤਾਂ ਨੇ ਤੇ ਕਿਤੇ ਸਾਡੇ ਉੱਤੇ ਨਾ ਡਿੱਗ ਪੈਣ। ਅਸੀਂ ਹੁਣ ਇੱਧਰ ਹੀ ਰਹਿੰਦੇ ਆ, ਸਾਨੂੰ ਪੰਦਰਾਂ ਕੁ ਦਿਨ ਹੋ ਗਏ, ਉਹ ਤੋਂ ਵੱਧ ਹੀ ਹੋ ਗਏ ਹੋਣੇ ਆ।
ਬਾਲਿਆਂ ਦੀ ਛੱਤ
ਅਸੀਂ ਇੱਧਰ ਹੀ ਰਹਿੰਦੇ ਪਏ ਆ, ਇੱਧਰ ਹੀ ਅਸੀਂ ਰੋਟੀ ਪਾਣੀ ਆਪਣਾ ਬਣਾਉਣ ਡੇ ਆ।
ਇੱਥੇ ਕਿੰਨਿਆਂ ਕੁ ਘਰਾਂ ਦਾ ਨੁਕਸਾਨ ਹੋਇਆ?
ਇਹ ਤੇ ਹੋਰ ਵੀ ਵਾਹਵਾ ਘਰ ਆਪਣੇ ਹੈਗੇ ਆ, ਉਹਨਾਂ ਦਾ ਵੀ ਨੁਕਸਾਨ ਹੋਇਆ, ਉਹਨਾਂ ਦੀਆਂ ਵੀ ਨੀਹਾਂ ਬਹਿ ਗਈਆਂ ਨੇ ਤੇ ਫਰਸ਼ ਬਹਿ ਗਏ ਆ।
ਇਹ ਫਰਸ਼ ਫਰਸ਼ ਬਹਿ ਗਏ ਨੇ ਉਹਨਾਂ ਦੇ।
ਤੇ ਜੇ ਕੋਈ ਸ- ਅਹ ਸਰਕਾਰ ਜਾਂ ਸਮਾਜ ਸੇਵੀ ਸੰਸਥਾ ਆਵੇ ਤੇ ਸਾਰੇ ਘਰਾਂ ਦਾ ਮਤਲਬ ਕਿ ਮਦਦ ਹੋਵੇ।
ਮਦਦ ਹੋਣੀ ਚਾਹੀਦੀ ਹੈ, ਮਦਦ ਹੋਵੇ।
ਨਹੀਂ, ਬਹੁਤ ਵਧੀਆ ਗੱਲ ਹੈ, ਮ- ਸਾਰਿਆਂ ਦੀ ਮਦਦ ਹੋਣੀ ਚਾਹੀਦੀ ਆ, ਕਿਉਂਕਿ ਹੁਣ ਅਸੀਂ ਕਿ ਅਗਰ ਮਤਲਬ ਕਿ ਘਰ ਮਸਾਂ ਘਰ ਬਣਦੇ ਆ, ਬੜੀਆਂ ਹੀ ਕਮਾਈਆਂ ਕਰਕੇ ਤੇ ਸਾਡੇ ਚਲੋ ਮਾਂ ਪਿਓ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਸੀ ਤੇ ਹੁਣ ਅਸੀਂ ਫੇਰ ਬਿਲਕੁਲ ਪਿੱਛੇ ਚੱਲ ਗਏ ਆ। ਹੁਣ ਅਸੀਂ ਆਪਣੇ ਗਾਂਹ ਪੜ੍ਹਾਈਆਂ ਬਾਰੇ ਸੋਚੀਏ ਜਾਂ ਅਸੀਂ ਆਪਣੇ ਘਰ ਬਣਾਈਏ ਤੇ ਇਹ ਗੱਲ ਬੜੀ ਟੈਨਸ਼ਨ ਜਿਹੀ ਹੁੰਦੀ ਆ, ਵੇਂਹਦੇ ਜਦੋਂ ਆਪਣੇ ਘਰ ਵੱਲ ਤੇ ਬੜਾ ਦੁੱਖ ਲੱਗਦਾ ਵਾ। ਤੇ ਰਿਕੁਐਸਟ ਹੈ ਸਾਡੀ ਸਾਰੀ ਸੰਸਥਾਵਾਂ ਨੂੰ ਵੀ ਸਾਡੀ ਜਿੰਨੀ ਕੁ ਹੁੰਦੀ ਹੈਲਪ ਕਰੋ ਤੇ ਤਾਂ ਕਿ ਅਸੀਂ ਆਪਣਾ ਮਾੜਾ ਮੋਟਾ ਘਰ ਜਿਹੜਾ ਉਹ ਸਵਾਰ ਸਕੀਏ।
ਪੈਲੀਆਂ ਦੇ ਵਿੱਚ ਤੇ ਉਹ ਪਾਣੀ ਖਲੋਤਾ, ਸਾਡੇ ਝੋਨੇ ਝੋਨੇ ਸਭ ਮਾਰੇ ਗਏ ਨੇ, ਫਸਲ ਬੰਨਾ ਸਾਡਾ ਕੋਈ ਨਹੀਂ। ਤਿੰਨ ਦਿਨ ਤਾਂ ਡੰਗਰ ਸਾਡੇ ਭੁੱਖੇ ਤਿਹਾਏ ਰਹੇ ਤੇ ਦਰਿਆ ਦਾ ਪਾਣੀ ਪੀਂਦੇ ਰਹੇ ਨੇ ਇਹਨਾਂ ਦੇ ਡੈਡੀ।
ਇਹ ਹੈ ਜੀ ਅ, ਰਮਦਾਸ ਤੋਂ ਪੰਜ ਕਿਲੋਮੀਟਰ ਹਟਵਾਂ ਪਿੰਡ ਕਮਾਲਪੁਰ ਚੌਂਕੀ ਲਾਗੇ ਸ਼ਹਿਜਾਦਾ। ਇੱਥੇ ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋਇਆ ਹੈ ਤੇ ਇੱਥੇ ਬੀਬੀਆਂ ਨਾਲ ਗੱਲ ਵੀ ਹੋਈ ਹੈ ਤੇ ਹੋਰ ਵੀ ਹੋ ਸਕਦਾ ਕਿਸੇ ਨਾਲ ਗੱਲ ਹੋਵੇ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਪਾਣੀ ਆਇਆ ਇੱਥੇ ਸੱਤ ਸੱਤ ਫੁੱਟ ਪਾਣੀ ਆ ਗਿਆ, ਦਰਿਆ ਦਾ ਪਾਣੀ ਪੀ ਕੇ ਵੀ ਸਾਨੂੰ ਗੁਜ਼ਾਰਾ ਕਰਨਾ ਪਿਆ ਤੇ ਲੋਕ ਮਦਦ ਕਰ ਰਹੇ ਨੇ, ਪਰ ਘਰਾਂ ਦਾ ਜੋ ਨੁਕਸਾਨ ਹੋਇਆ ਉਹਦੇ ਲਈ ਸਰਕਾਰ ਜਾਂ ਸਮਾਜ ਸੇਵੀ ਸੰਸਥਾਵਾਂ, ਇਸ ਪਿੰਡ ਦੇ ਬਹੁਤ ਜ਼ਿਆਦਾ ਘਰਾਂ ਦਾ ਨੁਕਸਾਨ ਹੋਇਆ, ਜਿਹੜੀਆਂ ਨੀਹਾਂ ਬਹਿ ਗਈਆਂ, ਫਰਸ਼ ਬਹਿ ਗਏ, ਕੰਧਾਂ ਬਹਿ ਗਈਆਂ, ਕੁਝ ਟੁੱਟ ਗਈਆਂ। ਇਸ ਕਰਕੇ ਜਿਸ ਨੇ ਵੀ ਮਦਦ ਕਰਨੀ ਹੈ ਉਹ ਸਿੱਧਾ ਸ਼ਹਿਜਾਦਾ ਪਿੰਡ ਹੈ ਰਮਦਾਸ ਤੋਂ ਕਮਾਲਪੁਰ ਚੌਂਕੀ ਰੋਡ ਤੇ, ਉਹ ਪਿੰਡ 'ਚ ਆ ਕੇ ਜਿੰਨਾ ਜਿੰਨਾ ਘਰਾਂ ਦਾ ਨੁਕਸਾਨ ਹੋਇਆ ਸਿੱਧਾ ਕਰ ਕਰ ਸਕਦੇ ਨੇ ਜਾਂ ਚੈਨਲ ਦੇ ਉੱਤੇ ਸੰਪਰਕ ਤੇ ਪਤਾ ਲੈ ਸਕਦੇ ਨੇ। ਧੰਨਵਾਦ।